ਅੱਜ ਦਾ ਕੇਸ ਬਾਰੇ ਦੱਸ ਦਿਓ ਜੀ, ਕੀ ਗੱਲਬਾਤ ਹੋਈ?
ਇਹ ਉਹ ਕੇਸ ਹੈ ਜੀ ਡੈਫਾਮੇਸ਼ਨ ਦਾ, ਜਿਹਦੇ ਚ ਦੋ ਤਿੰਨ ਲੋਕ ਸਨ। ਉਹਦੇ ਚ ਦੋ ਕੋ-ਅਕਿਊਜ਼ਡ ਤੇ ਕੋ-ਕਨਸਪੀਰੇਟਰਸ ਅਰਵਿੰਦ ਕੇਜਰੀਵਾਲ ਨੇ, ਜਿਹੜੇ ਪੰਜਾਬ ਦੇ ਸੁਪਰ ਸੀਐਮ ਨੇ, ਤੇ ਜਿਹੜੇ ਆਸ਼ੀਸ਼ ਖੈਤਾਨ ਨੇ, ਉਹਨਾਂ ਦੋਵਾਂ ਨੇ ਦਾਸ ਕੋਲੋਂ ਗਿੜਗੜਾ ਕੇ ਮਾਫੀ ਮੰਗੀ ਸੀ ਔਰ ਦਾਸ ਨੇ ਉਹਨਾਂ ਦੀ ਉਸ ਮਾਫੀ ਨੂੰ ਕਬੂਲ ਕੀਤਾ ਸੀ। ਇਹ ਉਹ ਕੇਸ ਹੈ ਜਿਹਦੇ 'ਚ ਉਹਨਾਂ ਨੇ ਮੇਰੇ ਖਿਲਾਫ ਐਲੀਗੇਸ਼ਨ ਲਾਈ ਸੀ ਔਰ ਉਹਦੇ 'ਚ ਤੀਜਾ ਕੋ-ਅਕਿਊਜ਼ਡ ਜਿਹਨੂੰ ਉਹਦੇ ਤੇ ਅੱਜ ਉਹਦੀ ਪ੍ਰੋਸੀਡਿੰਗ ਸੀ, ਜਿਹੜੇ ਕੋਰਟ 'ਚ ਆਉਂਦੇ ਨਹੀਂ, ਸੰਜੇ ਸਿੰਘ, ਉਹ ਗੈਰ ਹਾਜ਼ਰ ਰਹਿੰਦੇ ਆ, ਉਹਨਾਂ ਦੇ ਖਿਲਾਫ ਜੋ ਮੇਰੀ ਗਵਾਹੀ ਸੀ, ਮੈਂ ਉਹ ਜੋ ਦੇਣ ਆਇਆ ਸੀ।
ਅੱਜ ਸਰ ਤੁਸੀਂ ਅੱਧਾ ਘੰਟੇ ਤੋਂ ਜ਼ਿਆਦਾ ਟਾਈਮ ਅੰਦਰ ਰਹੇ।
ਹਾਂਜੀ।
ਅੱਜ ਸਰ ਤੁਸੀਂ ਕਾਫੀ ਸਮਾਂ ਅੰਦਰ ਰਹੇ ਜੇ, ਇਹ ਚ ਕੀ ਪ੍ਰੋਸੀਡਿੰਗ ਹੋਈ, ਸਾਨੂੰ ਪਲੀਜ਼ ਜ਼ਰਾ ਡਿਟੇਲ ਦੱਸਣਾ ਜੀ।
ਅੰਦਰ ਕਿੱਥੇ? ਅੱਛਾ, ਮੈਂ ਬੜੀਆਂ ਥਾਵਾਂ ਤੇ ਰਹਿ ਕੇ ਆਇਆ, ਠੰਡੇ ਕਮਰੇ 'ਚ ਵੀ ਰਹਿ ਕੇ ਆਇਆ।
ਸਰ, ਜੱਜ ਸਾਹਿਬ ਨਾਲ ਤੁਸੀਂ ਬਾਤ ਕਰੀ।
ਨਹੀਂ, ਉਹ ਤਾਂ ਜੱਜ ਸਾਹਿਬ ਦੀ ਮਰਜ਼ੀ ਹੈ ਜੀ। ਅਸੀਂ ਵੀ ਚਾਹੁੰਦੇ ਹਾਂ ਕੇਸ ਦਾ ਫੈਸਲਾ ਛੇਤੀ ਹੋਵੇ। Justice delayed is justice denied. ਤਦੇ ਮੈਂ ਕਹਿ ਰਿਹਾ ਕਿ ਸੰਜੇ ਸਿੰਘ ਨੂੰ ਵੀ ਆਉਣਾ ਚਾਹੀਦਾ, ਭੱਜੇ ਨਾ, ਆਵੇ। ਹੁਣ ਚਾਹੀਦਾ ਹੈ ਜੀ, ਉਹਨੂੰ ਆਉਣਾ ਚਾਹੀਦਾ। He can not escape. ਦੇਖੋ, ਕਾਨੂੰਨੀ ਪ੍ਰਕਿਰਿਆ ਤੋਂ ਭੱਜ ਨਹੀਂ ਸਕਦੇ। ਕਾਨੂੰਨ ਦੇ ਹੱਥ ਬਹੁਤ ਲੰਮੇ ਨੇ, ਸੰਜੇ ਸਿੰਘ ਨੂੰ ਆਉਣਾ ਪੈਣਾ।
ਮਜੀਠੀਆ ਸਾਹਿਬ, ਕੱਲ ਰਾਤੀ ਦਰਬਾਰ ਸਾਹਿਬ ਕੋਲ ਇੱਕ ਬੇਅਦਬੀ ਦੀ ਘਟਨਾ ਵਾਪਰੀ ਹੈ। ਇੱਕ ਸਿੱਖ ਨੌਜਵਾਨ ਵੱਲੋਂ ਗੁਟਕਾ ਸਾਹਿਬ ਦੇ ਜਿਹੜੇ ਅੰਗ ਆ ਉਹ ਪਾੜ ਕੇ ਖਿਲਾਰੇ ਗਏ ਆ। ਅਜਿਹੇ ਵੇਲੇ ਜਦੋਂ ਸਮੁੱਚਾ ਸਿੱਖ ਪੰਥ ਘੱਲੂਘਾਰਾ ਹਫ਼ਤਾ ਮਨਾ ਰਿਹਾ ਹੈ, 6 ਜੂਨ ਨੂੰ ਸ਼ਹੀਦੀ ਸਮਾਗਮ ਮਨਾਇਆ ਜਾਣਾ ਹੈ, ਲੱਗਦਾ ਕਿ ਕੋਈ ਵੱਡੀ ਸਾਜ਼ਿਸ਼ ਹੈ ਸਿੱਖ ਕੌਮ ਦੀ ਭਾਵਨਾਵਾਂ ਭੜਕਾਉਣ ਦੀ?
ਇਹਦੇ 'ਚ ਦੋ ਗੱਲਾਂ ਨੇ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਸ ਇਨਸੀਡੈਂਟ ਨੂੰ ਸਖਤ ਤੇ ਸਖਤ ਕੜੇ ਲਫ਼ਜ਼ਾਂ 'ਚ ਕੰਡੈਮ ਕਰਦਾ। ਇਨਸਾਨੀਅਤ ਵਾਸਤੇ, ਮਾਨਵਤਾ ਵਾਸਤੇ ਸ੍ਰੀ ਹਰਮੰਦਰ ਸਾਹਿਬ ਪਵਿੱਤਰ ਥਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ, ਜਿਹੜਾ ਮਾਨਵਤਾ ਦਾ ਭਲੇ ਦਾ ਉਪਦੇਸ਼, ਸਰਬੱਤ ਦੇ ਭਲੇ ਦਾ ਉਪਦੇਸ਼ ਜਿੱਥੋਂ ਅੱਠੋਂ ਪਹਿਰੀ ਨਿਕਲਦਾ ਹੋਵੇ, ਉੱਥੇ ਜਾ ਕੇ ਇਹ ਜਿਹੀ ਹਰਕਤ ਕਰਨੀ, ਘਿਨਾਉਣੀ ਹਰਕਤ ਕਰਨੀ, ਇਹ ਨਿੰਦਈ ਹੈ। ਜਿੱਥੇ ਇਸ ਨੂੰ ਅਸੀਂ ਕੰਡੈਮ ਕਰਦੇ ਹਾਂ, ਉੱਥੇ ਸਰਕਾਰ ਦਾ, ਮੌਜੂਦਾ ਆਮ ਆਦਮੀ ਪਾਰਟੀ ਦਾ ਇਹ ਵੱਡਾ ਫੇਲੀਅਰ ਹਰਮੰਦਰ ਸਾਹਿਬ ਤੇ ਤੀਜਾ ਨਿਕਲ ਕੇ ਆਇਆ। ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ 'ਚ ਤੁਸੀਂ ਵੇਖਿਆ ਸੀਗਾ ਕਿ ਕਿਵੇਂ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਦੋਂ ਵੀ ਚੌਕਸ ਲੋਕਾਂ ਨੇ ਚਾਹੇ ਉਹ ਸੇਵਾਦਾਰ ਸਨ, ਹੋਰ ਸਨ, ਉਹਨਾਂ ਨੇ ਉਸ ਨੂੰ ਉਸ ਕੰਮ 'ਚ ਅੰਜਾਮ ਦੇਣ ਤੋਂ ਰੋਕਿਆ ਔਰ ਉਹਨੂੰ ਬਹੁਤ ਵੱਡੀ ਸਜ਼ਾ ਵੀ ਮਿਲੀ। ਉਸ ਤੋਂ ਬਾਅਦ ਸ੍ਰੀ ਹਰਿਮੰਦਰ ਸਾਹਿਬ 'ਚ ਭਗਵੰਤ ਮਾਨ ਦੀ ਸਰਕਾਰ ਹੇਠ ਹੀ ਜਿਹਨੂੰ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਹੋਵੇ, ਉਹਨਾਂ ਤੇ ਜਾਨਲੇਵਾ ਹਮਲਾ, ਸੁਖਬੀਰ ਸਿੰਘ ਤੇ ਜਦੋਂ ਗੋਲੀ 84 ਤੋਂ ਬਾਅਦ ਹੁਣ 2024 ਚ ਚੱਲਦੀ ਹੈ, ਇਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ। ਔਰ ਅੱਜ ਜਦੋਂ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਵੇ, ਤੇ ਮੈਂ ਪੁੱਛਣਾ ਚਾਹੁੰਦਾ, ਭੁੱਲਰ ਸਾਹਿਬ, ਕਿਹੜੀ ਨੀਂਦ 'ਚ ਸੁੱਤੇ ਹੋ? ਕਿਤੇ ਉਹੀ ਵਾਲੀ ਤਾਂ ਨਹੀਂ ਜਿਹੜੀ 'ਚ ਭਗਵੰਤ ਸੁੱਤਾ? ਕਿਤੇ ਇੱਕੋ ਫਾਰਮੂਲਾ ਤਾਂ ਨਹੀਂ ਸ਼ਾਮ ਵਾਲਾ ਅਪਣਾਉਂਦੇ ਦੋਵੇਂ? ਅਫਸੋਸ ਨਾਲ ਕਹਿਣਾ ਪੈਂਦਾ ਕਿ ਇੰਨੀ ਪੁਲਿਸ ਲੱਗੀ ਹੋਵੇ ਔਰ ਫੇਰ ਕਿਸੇ ਦੀ ਹਿੰਮਤ ਆ ਕੇ ਇਹ ਜਿਹਾ ਕਰ ਜਾ, ਮਤਲਬ ਕਿ ਪੁਲਿਸ ਦਾ ਡਰ, ਖੌਫ, ਭੈ ਜਾਂ ਪੁਲਿਸਿੰਗ, ਪੁਲਿਸ ਮੈਂ ਨਹੀਂ ਮਾੜੀ ਕਹੂੰਗਾ, ਥੱਲੜੇ ਮੁਲਾਜ਼ਮ ਬਹੁਤ ਹਿੰਮਤ ਕਰ ਰਹੇ, ਕੰਮ ਕਰ ਰਹੇ, ਮਗਰ ਜਿਹੜੇ ਉੱਤਲੇ ਬੈਠੇ ਆ, ਜਾਂ ਤਾਂ ਉਹ ਆਪ ਕਰਵਾ ਰਹੇ ਆ ਜਾਂ ਉਹ ਸੁੱਤੇ ਆ। ਤੁਹਾਡੇ ਨੱਕ ਹੇਠ ਕਿੰਨੇ ਬੰਬ ਚੱਲ ਗਏ ਆ? ਆਰਮੀ ਏਰੀਆ, ਗੁਮਟਾਲਾ ਚੌਕੀ, ਠਾਕੁਰ ਦੁਆਰਾ ਮੰਦਿਰ, ਕਿੰਨੀਆਂ ਕੁ ਚੌਕੀਆਂ ਤੇ ਜਾ ਕੇ ਇਹ ਬੰਬ ਬਲਾਸਟ ਹੋ ਗਏ, ਇਸਲਾਮਾਬਾਦ, ਹੁਣ ਆ ਲੇਟੈਸਟ ਹੁਣ ਕੁਝ ਦਿਨ ਪਹਿਲਾਂ ਹੋਇਆ ਸੀ। ਔਰ ਭਗਵੰਤ ਮਾਨ ਕਹਿੰਦਾ ਇੱਕ ਗਰੀਬ ਬੰਦਾ ਵਿਚਾਰਾ, ਡੀਆਈਜੀ ਸਾਹਿਬ ਇਹਨਾਂ ਦੇ ਕਹਿ ਰਿਹਾ ਸੀ ਬੀਕੇਆਈ ਦਾ ਕਾਰਕੁਨ ਫੜ ਲਿਆ, ਉਹ ਕਹਿੰਦਾ ਵਿਚਾਰਾ। ਮਤਲਬ ਇਹਨਾਂ ਦੀ ਆਪਸ 'ਚ ਮੈਨੂੰ ਲੱਗਦਾ ਕੋਆਰਡੀਨੇਸ਼ਨ ਕੋਈ ਨਹੀਂ, ਔਰ ਜਦ ਕੋਆਰਡੀਨੇਸ਼ਨ ਕੋਈ ਨਹੀਂ, ਇਸ ਲਈ ਲਾਅ ਐਂਡ ਆਰਡਰ the total collapse ਹੈ, ਪੋਲਿਟਿਸਾਈਜੇਸ਼ਨ ਆਫ ਪੁਲਿਸ ਹੈ, ਔਰ ਉਸ ਪੋਲਿਟਿਸਾਈਜੇਸ਼ਨ ਆਫ ਪੁਲਿਸ ਦਾ ਨਤੀਜਾ ਇਹ ਹੈ ਕਿ ਲੋਕ ਲਾਅ ਐਂਡ ਆਰਡਰ ਤੋਂ ਲੋਕ ਆਹਤ ਨੇ, ਸਫਰ ਕਰ ਰਹੇ ਹੈ, ਲੋਕ ਆਪਣੀ ਜਾਨੀ ਮਾਲੀ ਸੁਰੱਖਿਆ ਆਪ ਹੀ ਕਰ ਰਹੇ ਹੈ। ਉਹਨਾਂ ਨੂੰ ਪੁਲਿਸ ਤੇ ਆਸ ਵਿਸ਼ਵਾਸ ਕੋਈ ਨਹੀਂ ਰਹਿ ਗਿਆ because of ਮਾੜੀ ਲੀਡਰਸ਼ਿਪ ਆਫ ਭਗਵੰਤ ਮਾਨ, ਜਿਹੜੇ ਮੌਜੂਦਾ ਹੋਮ ਮਿਨਿਸਟਰ।
6 ਜੂਨ ਨੂੰ ਲੈ ਕੇ ਮਤਭੇਦ ਚੱਲਦੇ ਪਏ ਆਪਸ ਵਿੱਚ ਜਥੇਬੰਦੀਆਂ ਦੇ, ਕੀ ਕਹਿਣਾ ਚਾਹੁੰਦੇ ਹੋ?
ਜਦੋਂ ਵੀ ਬੇਅਦਬੀ ਦੀ ਘਟਨਾ ਵਾਪਰੀ, ਚਾਹੇ ਹਰਿਮੰਦਰ ਸਾਹਿਬ ਜਾਂ ਕੇਸਗੜ੍ਹ ਸਾਹਿਬ, ਕਿਸੇ ਵੀ ਘਟਨਾ ਦੀ ਨਿਰਪੱਖ ਜਾਂਚ ਦੀ ਰਿਪੋਰਟ ਹਾਲੇ ਤੱਕ ਸਾਹਮਣੇ ਨਹੀਂ ਆਈ।
ਨਹੀਂ, ਭਗਵੰਤ ਮਾਨ ਕੇਪੇਬਲ ਹੀ ਨਹੀਂ ਜੀ ਇਸ ਕੰਮ ਨੂੰ। ਉਹ ਸਿਰਫ ਸਿਆਸਤ ਕਰ ਸਕਦਾ ਹਰ ਮੁੱਦੇ ਤੇ, ਔਰ ਉਹ ਸਿਆਸਤ ਕਰਨ ਤੱਕ ਹੀ ਸੀਮਿਤ ਰਹਿ ਸਕਦਾ ਹੈ। ਉਹਦੀ ਸਮਝ ਵੀ ਨਹੀਂ, ਸੀਰੀਅਸਨੈਸ ਵੀ ਨਹੀਂ।
ਮਜੀਠੀਆ ਸਾਹਿਬ, 6 ਜੂਨ ਨੂੰ ਟਕਰਾਅ ਦੀ ਸਥਿਤੀ ਬਣੀ ਹੋਈ ਹੈ।
ਧੁੰਮਾ ਸਾਹਿਬ ਨੇ ਕਿਹਾ ਕਿ ਆਪਾਂ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਚਕਾਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਮਤਭੇਦ ਬਣੀ ਹੈ, 41ਵੀਂ ਬਰਸੀ ਹੈ।
ਮਤਭੇਦ ਪੈਦਾ ਹੋਏ ਪਏ।
ਦੇਖੋ,
ਪੰਥ 'ਚ ਬੜੀ ਦੁਵਿਧਾ ਪੈਦਾ ਹੋ ਰਹੀ ਹੈ।
ਦੇਖੋ, ਇੱਕ ਨਾ ਆਪਾਂ ਨੂੰ, ਮੈਂ ਤਾਂ ਸਭ ਨੂੰ ਬੇਨਤੀ ਤੇ ਅਪੀਲ ਕਰੂੰਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕੋਈ ਇੱਕ ਇੰਡੀਵਿਜੂਅਲ ਚੈਲੰਜ ਨਹੀਂ ਕਰ ਸਕਦਾ ਔਰ ਨਾ ਹੀ ਕਰਨਾ ਚਾਹੀਦਾ। ਔਰ ਜਿੰਨੇ ਵੀ ਬਾਣਾ ਤੇ ਬਾਣਾ ਪਾਉਂਦੇ ਆ, ਬਾਣੀ ਦਾ ਸਤਿਕਾਰ ਕਰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਤਾਂ ਦੂਜਿਆਂ ਨਾਲੋਂ ਵੱਧ ਹੋ ਜਾਂਦੀ ਹੈ। ਔਰ ਜਿਹੜਾ ਇਹ 6 ਜੂਨ ਦਾ ਘੱਲੂਘਾਰਾ ਦਿਵਸ ਹੈ ਜਾਂ ਜੋ ਇਹ ਯਾਦ ਉਸ ਦਿਨ ਸਾਰੇ ਇਕੱਤਰ ਹੁੰਦੇ ਆ, ਉਹ ਆਪ ਇੱਕ ਬੜਾ ਸੋਲਮ ਓਕੇਜ਼ਨ ਹੈ। ਉਹ ਉਸ ਦਿਨ ਨੂੰ ਤੁਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਇਕੱਠੇ ਹੁੰਦੇ ਕਿ ਜਿਨ੍ਹਾਂ ਨੇ ਉਹਨਾਂ ਦਿਨਾਂ 'ਚ ਸ਼ਹਾਦਤ ਦਿੱਤੀ। ਜਦੋਂ ਤੁਹਾਡੀ ਆਪਣੀ ਫੌਜ, ਆਪਣੀ ਸਰਕਾਰ ਨੇ ਆ ਕੇ ਟੈਂਕਾਂ, ਤੋਪਾਂ, ਗੋਲਿਆਂ ਨਾਲ ਜੋ ਸ੍ਰੀ ਹਰਮੰਦਰ ਸਾਹਿਬ, ਮਾਨਵਤਾ ਦੇ ਸਰਬੱਤ ਦੇ ਭਲੇ ਦੀ ਜਿੱਥੇ ਅਰਦਾਸ ਹੁੰਦੀ ਹੋਵੇ, ਕੇਂਦਰ ਹੋਵੇ, ਉੱਥੇ ਆ ਕੇ ਟੈਂਕਾਂ, ਤੋਪਾਂ, ਗੋਲਿਆਂ ਨਾਲ ਅਟੈਕ ਕਰਤਾ ਹੋਣ ਤੇ ਇੰਨੀ ਵੱਡੀ ਗਿਣਤੀ 'ਚ ਲੋਕ ਸ਼ਹੀਦ ਹੋ ਗਏ ਹੋਣ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲੋਕ ਉੱਥੇ ਨਤਮਸਤਕ ਹੋਣ ਆਉਂਦੇ ਆ। ਜਿਹੜਾ ਵੀ ਇਹਦੇ 'ਚ ਗੜਬੜੀ ਕਰੂ ਜਾਂ ਜਿਹੜਾ ਵੀ ਇਹਦੇ 'ਚ ਕੋਈ ਰੋਕ ਟੋਕ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਮੈਂ ਸਮਝਦਾ ਉਹ 6 ਜੂਨ ਦੀ ਸ਼ਹਾਦਤ ਦੇਣ ਵਾਲੇ ਸ਼ਹੀਦਾਂ ਦਾ ਅਪਮਾਨ ਕਰ ਰਿਹਾ। ਇਸ ਲਈ ਕਿਉਂਕਿ ਇਹ ਜਿੰਨੀ ਕਨਫਲਿਕਟਿੰਗ ਗੱਲਾਂ ਕੋਈ ਵੀ ਕਰ ਰਿਹਾ, 6 ਜੂਨ ਨੂੰ ਸਾਈਡ ਸਟੈਪ, 6 ਜੂਨ ਦੀ ਇੰਪੋਰਟੈਂਸ ਨੂੰ, ਉਹਦੀ ਪਵਿੱਤਰਤਾ ਨੂੰ, ਉਹਦੀ ਜੋ ਸ਼ਹੀਦੀ ਦਿਹਾੜੇ ਦੀ ਜੋ ਗੰਭੀਰਤਾ ਹੈ, ਉਸ ਨੂੰ ਕਿਤੇ ਨਾ ਕਿਤੇ ਘਟਾਉਣ ਦੀ ਕੋਸ਼ਿਸ਼ ਕਰ ਰਿਹਾ। ਇਸ ਲਈ ਮੇਰੀ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਤੇਰੀ ਮੇਰੀ ਚ ਨਾ ਪਓ ਔਰ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਕੇ, ਜੋ ਗੋਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਜਾ ਕੇ ਲੱਗੀ, ਉਹਦੇ ਦੁਖਦਾਈ ਜੋ ਉਹ ਮੌਕਾ ਬਣਿਆ, ਜੋ ਸ਼ਹਾਦਤਾਂ ਹੋਈਆਂ ਔਰ ਮਨੁੱਖਤਾ ਦੇ ਭਲੇ ਨੂੰ ਸਮਰਪਿਤ ਹੋ ਕੇ ਉੱਥੇ ਅਰਦਾਸ ਬੇਨਤੀ ਕਰੋ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕਾਇਮ ਰੱਖੋ। ਜਥੇਦਾਰ ਅੱਜ ਕੋਈ ਹੋਰ ਹੈ, ਕੱਲ੍ਹ ਕੋਈ ਹੋਰ ਹੋ ਸਕਦਾ ਔਰ ਇਹ ਚੱਲਦਾ ਆਇਆ। ਮਗਰ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਔਰ ਉਸ ਸ਼ਾਨ ਨੂੰ ਬਰਕਰਾਰ ਰੱਖਣਾ ਹਰੇਕ ਗੁਰਸਿੱਖ ਦਾ, ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਫਰਜ਼ ਬਣਦਾ। ਔਰ ਮੈਨੂੰ ਆਸ ਉਮੀਦ ਹੈ ਕਿ ਧੁੰਮਾ ਸਾਹਿਬ ਹੋ ਗਏ ਜਾਂ ਸੰਤ ਜੀ ਦੇ, ਜਿਨ੍ਹਾਂ ਦੀ ਮੈਂ ਆਪ ਬੜੀ ਕਦਰ ਕਰਦਾ ਹਾਂ, ਈਸ਼ਰ ਸਿੰਘ ਜੀ ਹੋਰੀਂ ਹੋ ਗਏ, ਉਹਨਾਂ ਦੇ ਸੁਪੁੱਤਰ ਹੋ ਗਏ, ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੇ ਸੀ ਔਰ ਉਸੇ ਤਰ੍ਹਾਂ ਸਮਰਪਿਤ ਰਹਿਣਗੇ। ਜੋ ਲੋਕ ਇਹ ਵੰਡੀਆਂ ਪਾਉਣਾ ਚਾਹੁੰਦੇ ਆ, ਉਹਨਾਂ ਤੋਂ ਸੁਚੇਤ ਰਹਿਣਗੇ। ਜੋ ਲੋਕ ਇਸ ਓਕੇਜ਼ਨ ਨੂੰ, ਇਹਦੀ ਜਿਹੜੀ ਇੰਪੋਰਟੈਂਸ ਆ ਉਹਨੂੰ ਫਿੱਕਾ ਕਰਨ ਚਾਹੁੰਦੇ ਆ, ਉਹਨਾਂ ਦੀ ਸਾਜ਼ਿਸ਼ ਦਾ ਸ਼ਿਕਾਰ ਨਹੀਂ ਹੋਣਾ।
ਅੱਜ ਇੱਕ ਬੜੀ ਦੁੱਖ ਭਰੀ ਖਬਰ ਆਈ ਜੀ,
ਸਾਹਿਬ, ਅਗਲੀ ਤਰੀਕ ਕਿਹੜੀ ਹੈ ਜੀ? ਮਜੀਠੀਆ ਸਾਹਿਬ,
ਕੈਬਨਿਟ ਕੱਲ ਫੈਸਲਾ ਲਿਆ ਗਿਆ
ਦਰਬਾਰ
ਤਰੀਕ,
ਜੀ।
ਸਾਹਿਬ ਦੇ ਹਜ਼ੂਰੀ ਰਾਗੀ ਭਾਈ ਇੰਦਰਜੀਤ ਸਿੰਘ ਅਕਾਲ ਚਲਾਣਾ ਕਰ ਗਏ ਜੀ।
ਅਗਲੀ ਤਰੀਕ।
ਬੜਾ ਦੁੱਖ ਹੈ ਜੀ ਇਸ ਗੱਲ ਦਾ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ।
ਅਗਲੀ ਤਰੀਕ ਕਿਹੜੀ ਹੈ ਸਰ?
ਮੈਨੂੰ ਲੱਗਦਾ ਜੁਲਾਈ ਦੀ ਪਈ ਹੈ ਜੀ, 19 ਤਰੀਕ ਹੈ ਸ਼ਾਇਦ।
ਕੱਲ ਕੈਬਨਿਟ ਵਿੱਚ ਫੈਸਲਾ ਲਿਆ ਗਿਆ ਜੀ।
ਸੰਜੇ ਸਿੰਘ ਹੋਰੀ ਪੇਸ਼ ਨਹੀਂ ਹੁੰਦੇ, ਕੀ ਕਹਿਣਾ ਚਾਹੋਗੇ?
ਇਹ ਤਾਂ ਕੋਰਟ ਲਿਆਊ ਜੀ। ਮੈਂ ਤੁਹਾਨੂੰ ਦੱਸਿਆ, ਕਾਨੂੰਨ ਦੇ ਹੱਥ ਬੜੇ ਲੰਮੇ, ਆਉਣਾ ਪੈਣਾ, ਕਿੱਥੇ ਭੱਜ ਲਓਗੇ?
ਠੀਕ ਹੈ।
Thank.
Cabinet ਕੱਲ ਫੈਸਲਾ ਲਿਆ ਗਿਆ ਜੀ ਕਿ ਹੁਣ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਐਕਵਾਇਰ ਨਹੀਂ ਕੀਤੀ ਜਾ ਸਕੇਗੀ, ਕਿਉਂਕਿ ਵਿਰੋਧ ਹੋਇਆ ਸੀ ਕਾਫੀ ਜਿਹੜੀ ਜ਼ਮੀਨ ਐਕਵਾਇਰ ਕਰ ਰਹੇ ਸੀ।
ਆਮ ਆਦਮੀ ਪਾਰਟੀ ਦਾ ਭਗਵੰਤ ਮਾਨ, ਕੇਜਰੀਵਾਲ, ਇਹ ਨਵੇਂ ਪ੍ਰਾਪਰਟੀ ਡੀਲਰ ਨੇ ਪੰਜਾਬ ਦੇ। ਇਹਨਾਂ ਦਾ ਇੱਕੋ ਕੰਮ ਰਹਿ ਗਿਆ, ਪੰਜਾਬ ਦੇ ਖਜ਼ਾਨੇ ਨੂੰ ਲੁੱਟੋ। ਔਰ ਇਹ ਗੱਲ ਤਾਂ ਉਹਨਾਂ ਦੀ ਰੁਚੀ ਮਲਹੋਤਰਾ ਜੀ ਨੇ ਵੀ ਕਹਿਤੀ ਹੈ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਵਿਮਨ ਵਿੰਗ ਦਾ ਪ੍ਰਧਾਨ ਬਣਾਇਆ ਸੀ। ਮੈਂ ਤਾਂ ਅੱਜ ਸਾਰਿਆਂ ਨੂੰ ਕਹਿਣਾ ਭਾਈ, ਇਤਿਹਾਸ ਮਾਫ ਨਹੀਂ ਕਰੂ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੂੰ। ਜ਼ਮੀਰ ਜਗਾਓ। ਗੱਲ ਇਹ ਅਹੁਦੇ ਦੀ ਨਹੀਂ, ਗੱਲ ਇਹ ਪੰਜਾਬ ਦੀ ਹੈ। ਔਰ ਇਹ ਸਿਰਫ ਤੇ ਸਿਰਫ ਦੇਖੋ, ਪੰਜਾਬ ਕੇ ਖੇਤੀ ਪ੍ਰਧਾਨ ਸੂਬਾ ਹੈ, ਕਿਸਾਨਾਂ ਦੀ ਜ਼ਮੀਨ ਸਸਤੇ ਭਾਅ ਤੇ ਲੈ ਕੇ ਪੰਜਾਬ ਨੂੰ ਖੇਤੀ ਤੋਂ ਵਾਂਝੇ ਕਰਨਾ, ਕਿਸਾਨ ਨੂੰ ਉਹਦੀ ਰੋਜੀ ਰੋਟੀ ਤੋਂ ਵਾਂਝੇ ਕਰਨਾ ਔਰ ਇੱਕ ਪ੍ਰਾਪਰਟੀ ਡੀਲਰ ਦਾ ਕੰਮ ਕਰਨਾ, ਇਹ ਸਰਕਾਰਾਂ ਨੂੰ ਨਹੀਂ ਸ਼ੋਭਦਾ। ਇਹਦੀ high level CBI ED inquiry ਹੋਣੀ ਚਾਹੀਦੀ ਕਿ ਇਹ ਕਿੱਡਾ ਵੱਡਾ ਇਹਦੇ 'ਚ ਗੋਰਖ ਧੰਦਾ ਚਲਾਉਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਜਿਹੜੀ ਕੰਮ ਇਹ ਮਾਈਨਿੰਗ 'ਚ ਕਰ ਰਹੀ, ਇਲੀਗਲ ਮਾਈਨਿੰਗ 'ਚ ਕਰ ਰਹੀ।
IPL ਦਾ ਫਾਈਨਲ ਮੈਚ ਹੈ, ਪੰਜਾਬ ਦੀ ਟੀਮ ਪਹਿਲੀ ਵਾਰੀ।
ਪੰਜਾਬ ਜਿੱਤੂ ਜੀ, ਪੰਜਾਬ ਜਿੱਤੂ, ਪੰਜਾਬ ਜਿੱਤੂ, ਨੰਬਰ 1। ਠੀਕ ਹੈ, ਪਹਿਲਾਂ ਹੀ ਵਧਾਈ ਦੇ ਦਿਓ ਮੇਰੇ ਵੱਲੋਂ।